Tune in to MarriageLagan.com every Saturday 2 to 3 p.m. with Varinder Ubhi, a show about matrimonials, life partnership and relationships only on Radio Zindagi 1550 AM. ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਸਾਰੇ ਮਾਣਯੋਗ ਪਰਿਵਾਰਾਂ ਨੂੰ ਸਾਡੇ ਸਾਰੇ ਦੋਸਤਾਂ ਮਤਲ ਨੂੰ ਗੁਰਦੀਪ ਸਿੰਘ ਸ਼੍ਰੀ ਗੱਲ ਫਰੈਜ਼ ਨੋ ਬਲੋਂ ਨਿੱਗੀ ਜੀਆਂ ਹੈ ਜੀ ਅੱਜ ਬੜਿਆ ਖੁਸ਼ ਅੱਜ ਬੜਾ ਖੁਸ਼ੀਆਂ ਪ੍ਰਾਦਨ ਹੈਗਾ ਕਿ ਸੈਂਟਰ ਯੂਨੀਫਾਈਡ ਸਕੂਲ ਡਿਸਟ੍ਰਿਕਟ ਦੇ ਵਿੱਚ ਸਾਡੇ ਮਾਣਯੋਗ ਬੋਰਡ ਨੇ ਜੋ ਜਸਵੰਤ ਸਿੰਘ ਖਾਰੜਾ ਐਲੀਮੈਂਟਰੀ ਜੋ ਨਾਮ ਹੈ ਉਹ ਰੱਖ ਦਿੱਤਾ ਹੈ ਨਵੇਂ ਸਕੂਲ ਦਾ ਜੋ ਕਿ ਸ਼ੀਲਡਸ ਅਤੇ ਬਰੋਲੀ ਫਰੇਜ਼ਨੋ ਕੈਲੀਫੋਰਨੀਆ 93722 ਬੌਕ ਰੋਡ ਡਾਲਰਾਂ ਦਾ ਬਣ ਰਿਹਾ ਹੈ ਬਹੁਤ ਜਲਦੀ ਓਪਨ ਹੋ ਜਾਣਾ ਹੈ ਸੋ ਸਾਰੇ ਕੌਮ ਨੂੰ ਲੱਖ ਲੱਖ ਮੁਬਾਰਕਾਂ ਜੀ ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਤਾਂ ਜਸਵੰਤ ਸਿੰਘ ਖਾਰੜਾ ਐਲੀਮੈਂਟਰੀ ਸਕੂਲ ਦਾ ਜੋ ਨਾਮ ਹੈ ਉਹ ਰੱਖ ਦਿੱਤਾ ਗਿਆ ਹੈ ਅੱਜ ਥਿਸ ਇਜ਼ ਅ ਬ੍ਰੇਕਿੰਗ ਨਿਊਜ਼ ਤਾਂ ਹੁਣ ਸਾਰੇ ਜਾਣੇ ਸਾਰਿਆਂ ਨੂੰ ਅਸੀਂ ਲੱਖ ਲੱਖ ਮੁਬਾਰਕਾਂ ਦਿੰਦੇ ਆਂ वाहे जी का खालसा वाहिगुरु जी की फतेह डूचा जी डॉट कॉम रिश्ते स्वर्ग में बनते हैं लेकिन धरती पर हम उन्हें मिलाते हैं मैरिज लगन डॉट कॉम ड्रीम इट बिलीव इट एंड मेक इट Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at We cater for USA, Canada, UK, India and Fiji. For more information call 510-943-8037. That is 510-943-8037. ਅਲਾਦਾ ਸਾਥ ਛੱਡਿਆ ਤਾਂ ਲੱਗੇਗਾ 100% ਦੀ ਕਾਰਟ ਟਰੰਪ ਨੇ ਬ੍ਰਿਕਸ ਦੇਸ਼ਾਂ ਨੂੰ ਮੋੜ ਦਿੱਤੀ ਚੇਤਾਵਨੀ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਅਮਰੀਕਾ 'ਚ ਬਣੇਗਾ ਐਲੀਮੈਂਟਰੀ ਸਕੂਲ ਕੈਨੇਡਾ ਦੇ 70 ਲੱਖ ਲੋਕਾਂ ਨੂੰ ਮਿਲੇ 200 ਡਾਲਰ ਅਮਰੀਕੀ ਰਾਸ਼ਟਰਪਤੀ ਡੋਨਲਡ 트੍ਰੰਪ ਨੇ ਇੱਕ ਵਾਰ ਫਿਰ ਤੋਂ ਬ੍ਰਿਕਸ ਦੇਸ਼ਾਂ ਨੂੰ ਅਮਰੀਕੀ ਡਾਲਰ ਦੀ ਬਜਾਏ ਕਿਸੇ ਹੋਰ ਕਰੰਸੀ ਨੂੰ ਅਪਣਾਉਣ ਤੇ 100% ਦੀ ਟੈਰਿਫ ਲਗਾਉਣ ਦੀ ਚੇਤਾਵਨੀ ਦਿੱਤੀ ਹੈ ਡੋਨਲਡ 트੍ਰੰਪ ਨੇ ਥਰੂਟ ਸੋਸ਼ਲ ਤੇ ਲਿਖਿਆ ਹੈ ਕਿ ਜੇਕਰ ਬ੍ਰਿਕਸ ਦੇਸ਼ ਹੋਰ ਕਿਸੇ ਕਰੰਸੀ ਅਪਣਾਉਂਦੇ ਹਨ ਤਾਂ ਅਮਰੀਕਾ ਉਹਨਾਂ ਨੂੰ ਛੱਡ ਦੇਵੇਗਾ 트੍ਰੰਪ ਨੇ ਲਿਖਿਆ ਕਿ ਵਿਚਾਰ ਰਹੇ ਹੈ ਕਿ ਬ੍ਰਿਕਸ ਦੇਸ਼ ਡਾਲਰ ਤੋਂ ਦੂਰ ਜਾਣ ਦੀ ਕੋਸ਼ਿਸ਼ ਕਰ ਰਹੇ ਹਨ ਜਦੋਂ ਅਸੀਂ ਖੜੇ ਹੁੰਦੇ ਹਾਂ ਅਤੇ ਦੇਖਦੇ ਹਾਂ ਇਹ ਖਤਮ ਹੋ ਗਿਆ ਹੈ ਸਾਨੂੰ ਇਹਨਾਂ ਦੁਸ਼ਮਣਾਂ ਦੇਸ਼ਾਂ ਤੋਂ ਬਚਰਬੱਧਤਾ ਦੀ ਲੋੜ ਹੈ ਤਾਂ ਕਿ ਉਹ ਨਾ ਤਾਂ ਨਵੀਂ ਬ੍ਰਿਕਸ ਮੁਦਰਾ ਬਣਾਉਣਗੇ ਤੇ ਨਾ ਹੀ ਸ਼ਕਤੀਸ਼ਾਲੀ ਅਮਰੀਕੀ ਡਾਲਰ ਦੀ ਥਾਂ ਕਿਸੇ ਹੋਰ ਮੁਦਰਾ ਦਾ ਸਮਰਥਨ ਕਰਨਗੇ ਜਾਂ ਉਹਨਾਂ ਨੂੰ 100% ਤਾਰੀਫ਼ ਦਾ ਸਾਹਮਣਾ ਕਰਨਾ We oh, have so many business moving back into our country, and remember again the word tariff. We're going to protect our people and our businesses, and we're going to protect our country with tariffs. And you got a little indication of that yesterday with what happened. With a very strong country, Colombia is traditionally a very, very strong-willed country. If they don't make their product in America, then very simply they should have to pay a tariff, which will. Bringing trillions of dollars into our treasury from countries that never paid us 10 cents. We're not going to let that happen. We're not going to let them destroy our country. In the words of President McKinley, who is the tariff king, the protective system invokes the highest law of nature that a self preservation, and that is self preservation. There is every reason founded in justice why the American producer should in every way be favored against a foreign producer whose products compete with his this is our natural market we have made it we have made it an enormous cost capital and exertion and think of this and we did that through exertion and brain and muscle and guts and stamina we preserved it against foreign wars and domestic conflicts at great sacrifice of men and women the foreign producer has contributed nothing to the growth or development of this country ਸੋ ਇਫ ਯੂ ਵਾਂਟ ਟੂ ਸ਼ੇਅਰ ਵਿਦ ਅਮਰੀਕਾ ਦੇ ਮਨੁੱਖੀ ਅਧਿਕਾਰਾਂ ਦੇ ਕਾਰਕੁਨ ਜਸਵੰਤ ਸਿੰਘ ਖਾਲੜਾ ਦੇ ਨਾਮ ਤੇ ਐਲੀਮੈਂਟਰੀ ਸਕੂਲ ਬਣਾਇਆ ਜਾਵੇਗਾ ਮਿਲੀ ਜਾਣਕਾਰੀ ਮੁਤਾਬਕ ਸੈਂਟਰ ਜੁਨੀਫਾਈਡ ਸਕੂਲ ਡਿਸਟ੍ਰਿਕਟ ਤੇ ਨੇ ਫਰੀਦ ਜਨੋ ਵਿੱਚ ਆਪਣੇ ਨਵੇਂ ਸਕੂਲ ਦਾ ਨਾਮ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਰੱਖਣ ਦਾ ਫੈਸਲਾ ਕੀਤਾ ਹੈ ਤਾਨੂੰ ਦੱਸ ਦਈਏ ਕਿ ਉੱਤਰ ਅਮਰੀਕਾ 'ਚ ਕਿਸੇ ਸਿੱਖ ਦੇ ਨਾਂ ਤੇ ਇਹ ਪਹਿਲਾ ਸਕੂਲ ਹੋਵੇਗਾ। ਮਿਲੀ ਜਾਣਕਾਰੀ ਮੁਤਾਬਕ ਸੈਂਟਰਲ ਯੂਨਾਈਟਿਡ ਜੁਨੀਫਾਈਡ ਸਕੂਲ ਡਿਸਟ੍ਰਿਕਟ ਬੋਰਡ ਦੇ 6 ਮੈਂਬਰਾਂ ਨੇ ਖਾਲੜਾ ਦਾ ਨਾਂ ਤੇ ਮੋਹਰ ਲਗਾਈਏ। ਸੈਂਟਰਲ ਜੁਨੀਫਾਈਡ ਸਕੂਲ ਬੋਰਡ ਦੇ ਚੇਅਰਮੈਨ ਨੇਨਦੀਪ ਸਿੰਘ ਚਾਨਣ ਨੇ ਕਿਹਾ ਕਿ ਇਹ ਅਮਰੀਕਾ ਦਾ ਪਹਿਲਾ ਪਬਲਿਕ ਸਕੂਲ ਹੋਣ ਦੀ ਸੰਭਾਵਨਾ ਹੈ ਜਿਸ ਦਾ ਨਾਮ ਕਿਸੇ ਸਿੱਖ ਵਿਅਕਤੀ ਦੇ ਨਾਂ ਤੇ ਰੱਖਿਆ ਜਾਵੇਗਾ ਇਸ ਸਬੰਧੀ ਚੇਅਰਮੈਨ ਨੈਨਦੀਪ ਸਿੰਘ ਨੇ ਕਿਹਾ ਕਿ ਸਕੂਲ ਦੀ ਉਸਾਰੀ ਦਾ ਕੰਮ ਪਹਿਲਾਂ ਹੀ ਸ਼ੁਰੂ ਹੋ ਚੁੱਕਾ ਹੈ ਅਤੇ ਇਸ ਦਾ ਉਦਘਾਟਨ ਸਤੰਬਰ 2025 ਵਿੱਚ ਕੀਤਾ ਜਾਵੇਗਾ ਫ੍ਰਿਜਨੋ ਵਿੱਚ ਖਾਲੜਾ ਦੇ ਨਾਮ ਤੋਂ ਪਹਿਲਾਂ ਹੀ ਇੱਕ ਪਾਰਕ ਹੈ ਅਤੇ ਸਥਾਨਕ ਲੋਕ ਉਹਨਾਂ ਦੇ ਸ਼ਿੰਗਾਰਛ ਅਤੇ ਮਨੁੱਖੀ ਅਧਿਕਾਰਾਂ ਲਈ ਕੀਤੇ ਯਤਨਾਂ ਤੋਂ ਚੰਗੀ ਤਰ੍ਹਾਂ ਜਾਣੂ ਹਨ ਇੱਥੇ ਨਾ ਸਿਰਫ ਸਿੱਖ ਭਾਈਚਾਰਾ ਸਗੋ ਹੋਰ ਭਾਈਚਾਰਿਆਂ ਦੇ ਲੋਕ ਵੀ ਉਹਨਾਂ ਦਾ ਸਤਿਕਾਰ ਕਰਦੇ ਰੇਡਾ ਵਿੱਚ 70 ਲੱਖ ਲੋਕਾਂ ਨੂੰ 200 ਡਾਲਰ ਦੀ ਰਕਮ ਜਾਰੀ ਕੀਤੀ ਜਾ ਚੁੱਕੀ ਹੈ ਅਤੇ ਤਕਰੀਬਨ 80 ਲੱਖ ਹੋਰਾਂ ਨੂੰ ਇਸ ਰਕਮ ਦੇ ਚੈੱਕ ਆਉਣ ਵਾਲੇ ਦਿਨਾਂ ਵਿੱਚ ਭੇਜ ਦਿੱਤੇ ਜਾਣਗੇ ਓਨਟਾਰੀਓ ਵਿੱਚ ਸੱਤਾਧਾਰੀ ਪੀਸੀ ਪਾਰਟੀ ਵੱਲੋਂ ਲੋਕਾਂ ਨੂੰ ਦਿੱਤੀ ਜਾ ਰਹੀ ਆਰਥਿਕ ਸਹਾਇਤਾ ਦਾ ਪੂਰਾ ਮੁੱਲ 27 ਫਰਵਰੀ ਨੂੰ ਪੈਣ ਵਾਲੀਆਂ ਵੋਟਾਂ ਦੌਰਾਨ ਵਾਪਸ ਲੈਣ ਦੇ ਯਤਨ ਕੀਤੇ ਜਾਣਗੇ ਓਨਟਾਰੀਓ ਸਰਕਾਰ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਸੂਬੇ ਦੇ ਲੋਕਾਂ ਨੂੰ ਆਰਥਿਕ ਸਹਾਇਤਾ ਨਾਲ ਸਰਕਾਰੀ ਖਜ਼ਾਨੇ ਉੱਤੇ 3 ਅਰਬ ਡਾਲਰ ਦਾ ਬੋਝ ਪਵੇਗਾ ਅਦਾਇਗੀਆਂ ਦਾ ਇਹ سلسلہ 17 ਜਨਵਰੀ ਤੋਂ ਸ਼ੁਰੂ ਕੀਤਾ ਗਿਆ ਅਤੇ ਤਕਰੀਬਨ 7 ਮਿਲੀਅਨ ਲੋਕਾਂ ਤੱਕ 200-200 ਡਾਲਰ ਦੇ ਚੈੱਕ ਪੁੱਜ ਚੁੱਕੇ ਹਨ ਸੂਬੇ ਦੇ ਜਿਹੜੇ ਲੋਕਾਂ ਨੂੰ ਹੁਣ ਤੱਕ ਆਰਥਿਕ ਸਹਾਇਤਾ ਨਹੀਂ ਮਿਲੀ ਉਹ ਹੁਨਟਾਰੀਓ.ca/taxpayer-rebate ਤੇ ਜਾ ਕੇ ਚੈੱਕ ਕਰ ਸਕਦੇ ਹਨ ਹਾਲ ਹੀ ਵਿੱਚ ਹੁਨਟਾਰੀਓ ਪੁੱਜੇ ਲੋਕ ਆਪਣਾ ਪਤਾ ਵੀ ਤਬਦੀਲ ਕਰਾ ਸਕਦੇ ਹਨ ਬ੍ਰੈਂਪਟਨ ਦੇ ਤੱਪਰ ਲੋਕਾਂ ਨੂੰ ਆਰਥਿਕ ਸਹਾਇਤਾ ਨਹੀਂ ਮਿਲੇਗੀ ਅਤੇ 2023 ਦੀ ਇਨਕਮ ਟੈਕਸ ਰਿਟਰਨ ਲਾਜ਼ਮੀ ਤੌਰ ਤੇ ਦਾਖਲ ਕੀਤੀ ਹੋਵੇ ਸੂਬਾ ਸਰਕਾਰ ਦਾ ਕਹਿਣਾ ਹੈ ਕਿ ਜਿਹੜੇ ਲੋਕਾਂ ਨੂੰ ਚੈੱਕ ਚੋਰੀ ਹੋਣ ਦਾ ਗੁੰਮ ਹੋਣ ਦੀ ਚਿੰਤਾ ਹੈ ਉਹ ਸਰਵਿਸ অন্ਟਾਰੀਓ ਦੇ ਦਫ਼ਤਰ ਵਿੱਚ ਜਾ ਕੇ ਸੰਪਰਕ ਕਰਨ Tune in to marriage every Saturday 2 to 3 p.m. with Varindar Ubhi. A show about matrimonials, life partnership and relationships. Only on Radio zindagi 1550 AM. Tune in to Marriage Lagan. Every Saturday 11 to 12 noon with Warindar Ubhi. A show about matrimonials, life partnership and relationships. Only on Radio zindagi 1550 AM. फाइव वन जीरो नाइन फोर थ्री एट जीरो थ्री सेवन रिश्ते स्वर्ग में बनते हैं लेकिन धरती पर हम उन्हें मिलाते हैं मैरिज लगन डॉट कॉम ड्रीम इट बिलीव इट एंड मेक इट हैपन lugan is a leading matchmaking services provider. We offer trusted and authentic matrimonial profile for those who are looking for brides and grooms for marriage. Register at info at MarriageLagan.com. We cater for USA, Canada, UK, India and Fiji. For more information call 510-943-8037. That is 510-943-8037.